ਭਗਵੰਤ ਸਿੰਘ ਜੇ ਕਹਿਣ ਦੀ ਹਿੰਮਤ ਰੱਖਦਾ ਹੈ ਤਾਂ ਆਪਣੀ ਗੱਲ ਤੇ ਪੂਰਾ ਵੀ ਉਤਰੀ ਹੁਣ ਯੂ ਟਰਨ ਨਾ ਮਾਰੀ ਹਰ ਹਫ਼ਤੇ ਪੇਸ਼ ਹੋਈ ਤੇ ਲਿਖਤੀ ਤੌਰ ਤੇ ਦੇ ਦੇ ਕਿ ਮੈਂ ਪੇਸ਼ ਹੋਵਾਂਗਾ ਇਹ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬੁਲਾਰਾ ਅਰਸ਼ਦੀਪ ਖਲੇੜ ਦੇ ਵੱਲੋਂ ਦਿੱਤੇ ਗਏ ਨੇ ਦੱਸਦੀ ਹੈ ਕਿ ਕੱਲ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਮਾਨਹਾਨੀ ਕੇਸ ਪਾਇਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੀ ਚੁਣੌਤੀ ਅਕਾਲੀ ਦਲ ਨੂੰ ਦੇ ਦਿੱਤੀ ਉੱਥੇ ਹੀ ਅਕਾਲੀ ਦਲ ਨੂੰ ਕਿਹਾ ਕਿ ਜਿਹੜਾ ਕੇਸ ਪਾਉਣਾ ਮੇਰੇ ਤੇ ਪਾ ਲੋ ਮੈਂ ਹਰ ਹਫਤੇ ਤਰੀਕ ਪਾਵਾਂਗਾ ਤੇ ਜਿਸ ਤੇ ਵਿੱਚ ਸਾਰੇ ਜਿਹੜੇ ਪੁਰਾਣੇ ਚਿੱਠੇ ਆ ਉਹ ਸਾਰੇ ਬਾਹਰ ਨਿਕਲ ਕੇ ਆਉਣਗੇ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਕਾਲੀ ਦਲ ਨੂੰ ਸਿੱਧੇ ਚੁਣੌਤੀ ਦਿੱਤੀ ਗਈ ਤੇ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਭਾਗ ਗਿਆ ਤੇ ਉੱਥੇ ਹੀ ਹੁਣ ਅਕਾਲੀ ਦਲ ਵੀ ਇਸ ਗੱਲ ਨੂੰ ਲੈ ਕੇ ਭੜਕੇ ਹੋਏ ਨੇ ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਸਿੱਧਾ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇ ਦਿੱਤਾ ਹੈ ਤੇ ਕਿਹਾ ਹੈ ਕਿ ਹੁਣ ਆਪਣੀ ਗੱਲ ਤੇ ਪੂਰਾ ਉਤਰੀ ਤੇ ਜੇ ਹੁਣ ਤੂੰ ਹਿੰਮਤ ਹੈ ਤਾਂ ਯੂ ਟਰਨ ਨਾ ਮਾਰੀ ਇਹ ਸਿੱਧੇ ਚੈਲੰਜ ਦੇ ਦਿੱਤੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁਖਬਲਾਰਾ ਅਰਸ਼ਦੀਪ ਕਲੇਰ ਦਾ ਹੋਰ ਇਸ ਮੁੱਦੇ ਤੇ ਕੀ ਕਹਿਣਾ ਇਹ ਕੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅੱਜ ਮੁਕਸਰ ਦੀ ਅਦਾਲਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਖਿਲਾਫ ਮਾਨ ਹਾਨੀ ਦਾ ਮੁਕੱਦਮਾ ਦਰਜ ਕਰਾ ਦਿੱਤਾ ਕਿਉਂਕਿ ਜੋ 1 ਨਵੰਬਰ ਨੂੰ ਲੁਧਿਆਣਾ ਦੇ ਵਿੱਚ ਪੰਜਾਬ ਬੋਲਦਾ ਇੱਕ ਸਰਕਾਰੀ ਪ੍ਰੋਗਰਾਮ ਮੁੱਖ ਮੰਤਰੀ ਨੇ ਕੀਤਾ ਉਹਦੇ ਵਿੱਚ ਪੰਜਾਬ ਦਾ ਬੋਲਿਆ ਕੋਈ ਨਹੀਂ ਜਾਂ ਤਾਂ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਜਾਂ ਪੰਜਾਬ ਪੁਲਿਸ ਦਾ ਬਾਹਰ ਡੰਡਾ ਬੋਲਿਆ ਨਾ ਕੋਈ ਕਿਸਾਨ ਜਥੇਬੰਦੀ ਨਾ ਮੁਲਾਜ਼ਮ ਨਾ ਸਟੂਡੈਂਟ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਕਿ ਮੁੱਖ ਮੰਤਰੀ ਨਾਲ ਕੋਈ ਸਵਾਲ ਜਵਾਬ ਕਰ ਲਵੇ ਤੇ ਅੰਦਰ ਮੁੱਖ ਮੰਤਰੀ ਸਾਹਿਬ ਲਗਾਤਾਰ ਝੂਠ ਬੋਲਦੇ ਰਹੇ ਕਿਉਂਕਿ ਪੰਜਾਬ ਸਰਕਾਰ ਨੇ ਏਜੰਡਾ ਬਣਾ ਲਿਆ ਕਿ ਯਾ ਤਾਂ ਪੋਲਿਟੀਕਲ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦੋ ਜਾਂ ਫਿਰ ਝੂਠ ਬੋਲ ਕੇ ਉਹਨਾਂ ਨੂੰ ਬਦਨਾਮ ਕਰੋ ਸੋ ਸ਼ਰੋਮਨੀ ਅਕਾਲੀ ਦਲ ਨੇ ਲੀਗਲ ਨੋਟਿਸ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ 15 ਦਿਨਾਂ ਦਾ ਸਮਾਂ ਦਿੱਤਾ ਸੀ ਕਿ ਜਾਂ ਤਾਂ ਆਪਣੇ ਝੂਠ ਤੇ ਮਾਫੀ ਮੰਗ ਲਓ ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸੋ ਮੁੱਖ ਮੰਤਰੀ ਸਾਹਿਬ ਦਾ ਕੋਈ ਜਵਾਬ ਨਹੀਂ ਆਇਆ ਇਸ ਲਈ ਸ਼੍ਰੋਮਣੀ ਅਕਾਲੀ ਦਲ ਨੇ ਡੈਫੇਮੇਸ਼ਨ ਦਾ ਜਿਹੜਾ ਸੂਟ ਹੈ ਉਹ ਮੁਕਸਰ ਪਾ ਦਿੱਤਾ ਪਰ ਇੱਕ ਚੰਗੀ ਗੱਲ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਕਿ ਜੀ ਮੈਂ ਹਰ ਤਰੀਕ ਤੇ ਆਇਆ ਕਰੂੰਗਾ ਮੁੱਖ ਮੰਤਰੀ ਸਾਹਿਬ ਇਹ ਤਾਂ ਹੁਣ ਯੂਟ ਨਾ ਮਾਰ ਜਿਓ ਹੁਣ ਤੁਸੀਂ ਨੋਟਿਸ ਆਪ ਹੀ ਐਸੈਪਟ ਕਰ ਲਿਆ ਤੇ ਲਿਖਤੀ ਦਿਓ ਮੁਕਸਰ ਦੀ ਅਦਾਲਤ ਦੇ ਵਿੱਚ ਕਿ ਤੁਸੀਂ ਹਰ ਇੱਕ ਤਰੀਕ ਤੇ ਆਪ ਪੇਸ਼ ਹੋਵੋਗੇ ਤੇ ਜਵਾਬ ਦੋਗੇ ਤੇ ਐਗਜ਼ੈਂਪਸ਼ਨ ਨਹੀਂ ਕਦੇ ਮੰਗੋਗੇ ਕਿ ਅੱਜ ਮੈਂ ਕਿਤੇ ਵਿਪਾਸਨਾ ਕਰਨ ਪੰਜਾਬ ਤੋਂ ਬਾਹਰ ਚਲਾ ਗਿਆ ਜਾਂ ਇੱਧਰ ਚਲਾ ਗਿਆ ਸੁਣ ਪੰਜਾਬ ਆਸ ਕਰਦਾ ਹੈ ਕਿ ਮੁੱਖ ਮੰਤਰੀ ਪੰਜਾਬ ਆਪਣੇ ਸ਼ਬਦਾਂ ਤੇ ਖੜਦਗੇ ਤੇ ਹਰ ਇੱਕ ਤਰੀਕ ਤੇ ਮੁਕਸਰ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ ਕਿਉਂਕਿ ਅੱਜ ਤੁਸੀਂ ਇੱਕ ਝੂਠ ਫੇਰ ਬੋਲਿਆ ਕਿ ਜੀ ਮੈਂ ਹੁਣ ਸੁਖ ਵਿਲਾਸ ਦੇ ਬਾਰੇ ਦੱਸੂਗਾ ਮੈਂ ਹੋਰ ਗੱਲਾਂ ਦੱਸੂਗਾ ਉਹ ਭਾਈ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ ਵਿਜੀਲੈਂਸ ਵਿਭਾਗ ਤੁਹਾਡਾ ਪੁਲਿਸ ਤੁਹਾਡੀ ਸੋ ਜੇ ਪੰਜਾਬ ਦੇ ਵਿੱਚ ਕੁਝ ਗਲਤ ਹੋਇਆ ਤੁਸੀਂ ਕਾਰਵਾਈ ਕਰੋ ਤੁਸੀਂ ਗੱਲਾਂ ਕਿਉਂ ਕਰਦੇ ਹੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਲੀਗਲੀ ਤੇ ਸੱਚ ਤੇ ਤੁਸੀਂ ਫਿੱਕੇ ਪੈਨੇ ਹੋ ਇਸ ਲਈ ਤੁਸੀਂ ਸਿਰਫ ਗੱਲਾਂ ਕਰਕੇ ਸਾਰਨਾ ਚਾਹੁੰਦੇ ਹੋ ਕਿਉਂਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੋਣ ਤੁਸੀਂ ਕਾਰਵਾਈ ਕਰਦੇ ਹੋ ਹੁਣ ਬੇਨਤੀ ਹੈ ਕਿ ਆਓ ਡੈਫੇਮੇਸ਼ਨ ਨੋਟਿਸ ਨੂੰ ਫੇਸ ਕਰੋ ਜਿਹੜਾ ਕੇਸ ਤੁਹਾਡੇ ਖਿਲਾਫ ਮੁਕਸਰ ਪਿਆ ਉੱਥੇ ਤਰੀਕਾ ਭੁਗਤੋ ਔਰ ਅਦਾਲਤ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿਉਂਕਿ ਜੋ ਗੱਲਾਂ ਤੁਸੀਂ ਉਸ ਦਿਨ ਪੰਜਾਬ ਬੋਲ ਦਾ ਚੁਲ੍ਹਿਆਣੇ ਕੀਤੀਆਂ ਉਹ ਝੂਠ ਸੀ ਉਹ ਝੂਠ ਰਹਿਣੀਆਂ ਨੇ ਤੇ ਹੁਣ ਅਦਾਲਤ ਹੀ ਉਹਦਾ ਫੈਸਲਾ ਕਰੂਗੀ